ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਜਿਹੜਾ ਚੈਨਲ Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਤੋਕੜ ਵੈੜ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਅੰਗਰੇਜ਼?
ਹਾਂਜੀ ਹਾਂਜੀ ਵੀਰੇ, ਠੀਕ ਠਾਕ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵੀਰੇ ਚੰਗਾ ਚੱਲੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਬਾਈ ਜੀ, ਬਾਘੇ ਪੁਰਾਣੇ ਪਾਸੋਂ ਆ ਗਏ ਤੇ ਚੰਨ ਵਾਲਾ ਬੁੱਧ ਸਿੰਘ ਵਾਲਾ ਰਹਿ ਗਿਆ ਜੀ।
ਓਕੇ।
ਜੇ ਭਾਗ ਚਲੋ ਪਾਸੋਂ ਆਈਏ ਤਾਂ ਬੁੱਧ ਸਿੰਘ ਵਾਲਾ, ਦੂਜਾ ਸੌਰੀ ਆ ਦਾ ਰਾਜ ਕੋਟ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਬਾਈ ਬਾਘੇ ਪੁਰਾਣੇ ਪਾਸੇ ਤੇ ਚੰਨ ਵਾਲਾ ਤੇ ਆ ਜਾਂਦਾ ਬੁੱਧ ਸਿੰਘ ਵਾਲਾ, ਤੇ ਭਗਤ ਵਾਲੇ ਪਾਸੋਂ ਆਈ ਤੇ ਥਰਾਜ ਕੋਟਲਾ ਆ ਜਾਂਦਾ ਜੀ।
ਠੀਕ ਆ। ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਮੇਰੇ ਪਲੂਣ ਬੱਚ ਕੋਈ ਆ, ਪਹਿਲਾ ਸੂਆ, ਹਜੇ ਦੰਦੋ ਚਾਰ ਅਗਲਾ ਭੈਣ ਭਰਾ ਕੋਈ ਖੀਰੀ ਮੰਨ ਲਏ, ਹਜੇ ਦੋ ਦੋ ਦੇ ਨੇ ਦੰਦ ਹਜੇ ਮਾੜੇ ਜਿਹੇ ਚੱਕੇ ਹੀ ਆ, ਹਜੇ ਖੀਰੀਆਂ 'ਚ ਹੀ ਆਉਂਦੀ ਹੈ।
ਓਕੇ, ਠੀਕ ਆ। ਕਦੋਂ? ਓਕੇ ਓਕੇ, ਠੀਕ ਆ ਬਾਈ। ਬੱਚਾ ਕੀ ਦੇਤਾ ਨੇ?
ਮਗਰ ਵੀਰੇ ਵੱਛੀ ਬਹੁਤ ਚੰਗੀ ਹੈ, ਪੂਰੀ ਟੌਪ ਦੀ ਵੱਛੀ ਹੈ।
ਬੱਚੀ ਬੜੀ ਚੰਗੀ ਆ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ।
ਹਜੇ ਵੱਛੀ ਦੇ ਨਾੜੂਗਾ ਨੂੜੂਗਾ ਜਿਵੇਂ ਨਾਲ।
ਓਕੇ ਬਾਈ, ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਈ ਮਾਲਕਾਂ ਨੇ ਪੰਜ ਛੇ ਦਿਨ ਕਹਿ ਕੇ ਦਿੱਤੀ, ਅਗਲਾ ਜਿਹੜਾ ਮਰਜ਼ੀ ਮੰਨ, ਬਾਕੀ ਹੈਗਾ ਨਾੜੂਗਾ ਨਾਲ ਆ। ਕਿੰਨੇ ਕੁ ਟਾਈਮ ਦੀ ਤਾਜ ਹੋਈ ਹੈ ਬੱਚੀ?
ਠੀਕ ਆ। ਕਿੰਨਾ ਕੁ ਦੁੱਧ ਬਾਅਦ ਹੁਣ?
ਦੁੱਧ ਡਾਕਟਰ ਹੈਗਾ ਬਾਈ ਬਾਰਾਂ ਤੇਰਾਂ ਕਿਲੋ, ਦੂਜੇ ਸਣੇ ਝੱਗ ਜੀ ਮਾਰਨ ਦਾ ਚੌਦਾਂ ਵੀ ਮਿਣ ਦਾਂਗੇ।
ਠੀਕ ਆ ਬਾਈ। ਓਕੇ, ਠੀਕ ਆ ਬਾਈ,
ਹਾਂ, ਆ ਮੂਹਰੇ ਬੰਨਣ ਕਾਰਨ ਥੋੜੀ ਜਿਹੀ ਵੱਛੀ ਪਾਸ ਮੇ ਆਈ।
ਕੋਈ ਚੱਕਰ ਨਹੀਂ, ਭਾਵੇਂ ਦੋ ਡੰਗ ਚੋਲੇ ਹਨਾ ਬਾਈ।
ਬਾਈ ਆਪਾਂ ਹਰੇਕ ਵੀਡੀਓ ਵਿੱਚ ਕਹਿੰਦੇ ਚਾਰ ਡੰਗ ਚੋ ਚਵਾਈ ਕਰੋ ਜੀ, ਪੈਸੇ ਲਾਉਣੇ ਹਨਾ, ਤਸੱਲੀ ਕਰਕੇ ਲੈ ਕੇ ਜਾਓ ਆਪਣੀ ਹਨਾ।
ਆ ਬਸ ਠੀਕ। ਹੂੰ, ਸਹੀ ਆ। ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ। ਬਾਕੀ ਦੰਦਾਂ 'ਚ ਖੀਰੀ ਮੰਨ ਲਿਓ, ਦੋ ਦੰਦ ਮੰਨ ਲਿਓ ਹਨਾ ਵੀਰੇ।
ਮੈਂ ਆਪਾਂ ਚੈੱਕ ਕਰਾ ਦਿੰਨੇ ਆ, ਆ ਜਾਓ।
ਚੈੱਕ ਕਰਾ ਦੇ ਬਾਈ। ਲੈ ਲੈ, ਕਿਆ ਬਾਤ ਆ, ਦੋ ਦੰਦ ਮੰਨ ਲਓ, ਠੀਕ ਆ।
ਲੈ ਸਿੱਧੇ ਨੇ ਦੰਦ ਕੀਤੇ ਬੈਠ।
ਹੂੰ, ਬਿਊਟੀਫੁੱਲ ਪ੍ਰਿੰਟ ਇੱਕ ਨੰਬਰ, ਤੋਰਾ ਤੂਰਾ ਇੱਕ ਨੰਬਰ, ਸੂਈ ਸਵਾਈ, ਬੱਚਾ ਮਗਰ ਵੱਛੀ ਬਾਈ। ਤੋਰਾ ਚੈੱਕ ਕਰੋ, ਫਿਟਿੰਗ ਚੈੱਕ ਕਰੋ ਲੇਵੇ ਦੀ, ਕਮਾਲ ਆ ਬਾਈ, ਕਿਆ ਬਾਤ ਆ। ਕੀ ਮੁੱਲ ਅੰਗਰੇਜ਼ ਜਾਇਜ਼ ਇਹਦਾ?
ਡਾਕਟਰ ਮੁੱਲ ਕਰਾਉਣਾ ਦਾ ਪਚਵੰਜਾ ਹਜ਼ਾਰ ਹੈ ਜੀ, ਤੇ ਪੰਜਾਹ ਦੀ ਵੱਛੀ ਦੇ ਦਾਂਗੇ ਜੀ।
ਓਕੇ, ਚੱਕ ਬਾਈ, ਜਮਾ ਜਾਇਜ਼ ਮੁੱਲ ਆ। ਮੁੱਲ ਕਰਾਉਣਾ ਬਾਈ ਕਹਿੰਦਾ ਪਚਵੰਜਾ ਹਜ਼ਾਰ ਕਰਾ ਲਓ ਤੇ ਪੰਜਾਹ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨ ਤਾਨ ਜ਼ਰੂਰ ਹੋ ਜਾਊਗਾ। ਆਰਡਰ ਚੰਗਾ, ਥਣ ਚੰਗਾ, ਚਵਾਈ ਓਕੇ ਆ।
ਚਵਾਈ ਦਾ ਡਾਕਟਰ ਇੰਨੀ ਚੰਗੀ ਹੈ ਨਾ, ਉਂਗਲ ਵਰਗੀ ਮੋਟੀ ਛੱਡਦੀ ਹੈ।
ਹੂੰ, ਠੀਕ ਆ ਬਾਈ,
ਬਾਕੀ ਠੰਡੀ ਸੀਲ ਬਥੇਰੀ ਆ, ਨਿਆਣਾ ਲਾ ਚ ਨਾ ਲਾ, ਭੋਰਾ ਵੀ ਨੀ ਬੱਚੀ ਨੇ ਔਲ ਕੀਤੀ।
ਠੀਕ ਆ। ਬਾਕੀ ਮੁੱਲ ਜਾਇਜ਼ ਆ ਹਨਾ, ਜਮਾ ਸਹੀ ਗੱਲ ਆ ਬਾਈ, ਜਮਾ ਜਾਇਜ਼ ਮੁੱਲ ਆ।
ਹਾਂਜੀ, ਬਾਕੀ ਭਾਅ ਵੀ ਬਾਈ ਕਿਹੜਾ ਯਾਰ।
ਦੋ ਨੰਬਰ ਤੇ ਵੈੜ ਤੋਕੜ,
ਇਹ ਵੀਰੇ ਤੋਕੜ ਵੈੜ,
ਕਿਹੜਾ ਸੂਆ ਸੂਈ ਵੀ ਆ?
ਕੋਈ ਬਈ ਜਿਹੜਾ ਮਰਜ਼ੀ ਮੰਨ ਲੈ ਲੈ, ਦੂਜਾ ਮੰਨ ਲੈ ਚਾਹੇ ਤੀਜਾ ਮੰਨ ਲੈ, ਆਪਾਂ ਨੂੰ ਦੂਜਾ ਤੀਜਾ ਕਹਿ ਕੇ ਦਿੰਦਾ ਹੁੰਦਾ ਕੋਈ ਵੀ ਦਵੇ।
ਓਕੇ। ਕਿੰਨਾ ਟਾਈਮ ਹੋ ਗਿਆ ਐਸਟੀਮੇਟ ਸੂਈ ਨੂੰ?
ਕੋਈ ਪਤਾ ਨਹੀਂ ਡਾਕਟਰ, ਐਵੇਂ ਗੱਪ ਮਾਰਦਾ ਸੁਬਾ ਸੁਬਾ ਕੀ ਪਤਾ ਨਾ, ਦੋ ਮਹੀਨੇ ਤਿੰਨ ਮੈਂ ਕਹਿਦਾ।
ਓਕੇ ਬਾਈ, ਸਹੀ ਹੈ। ਹੂੰ,
ਬਾਕੀ ਇਹਦੇ ਮਗਰ ਸੀਗੀ ਵੱਛੀ ਬਾਈ, ਉਹਨਾਂ ਨੇ ਲਾ ਲਈ, ਪੰਜਾਂ ਕੁ ਮਹੀਨੇ ਲੱਗਦੀ ਸੀ ਵੱਛੀ।
ਠੀਕ ਹੈ ਵੀਰੇ।
ਬਾਕੀ ਲੇਵੇ ਲੇਵੇ ਦੀ ਹਰੀ ਪਈ ਆ, ਬਾਹਲੀ ਤੋਕੜ ਦਾ ਗਾਂ ਦੀ ਲੇਵਾ ਨਹੀਂ ਹਰਾ ਹੁੰਦਾ।
ਹੂੰ
ਬਾਕੀ ਦੁੱਧ ਬਾਈ ਜਿਹੜਾ ਚੋ ਲੈਣਾ ਕੰਡੇ ਵਾਲਾ ਸੱਤ ਕਿਲੋ ਆ, ਅੱਠ ਨਹੀਂ ਕਹਿਣਾ ਨੌ ਨਹੀਂ ਕਹਿਣਾ, ਜਿਹੜਾ ਚੋ ਲੈਣਾ ਭਾਂਡੇ 'ਚ ਪਾ ਲੈਣਾ।
ਹੂੰ ਓਕੇ, ਠੀਕ ਆ ਬਾਈ, ਠੀਕ ਆ ਬਾਈ। ਹੂੰ, ਤੋਕੜ ਵੈੜ ਆ, ਫੈਂਟ ਚੰਗੀ ਆਉਂਦੀ ਉਹ।
ਕਹਿਣ ਤਾਂ ਬਈ ਮੱਝ ਹੀ ਆ, ਘਰੇ ਦਾ ਹੀ ਪੀਂਦੇ।
ਹੂੰ, ਠੀਕ ਆ ਬਾਈ। ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਇਹਦਾ ਕੀ ਮੁੱਲ ਅੰਗਰੇਜ਼ ਜਾਇਜ਼?
ਡਾਕਟਰ ਮੁੱਲ ਮੁਫਤ ਵਾਲਾ ਹੀ ਪੰਦਰਾਂ ਹਜ਼ਾਰ ਚੋਂ ਪੰਜ ਸੌ ਛੋਟ ਕਰ ਦਾਂਗੇ,
ਚੱਕ ਬਾਈ, ਸਾਢੇ ਚੌਦਾਂ ਦੀ ਰਹਿ ਜੂ ਹਨਾ।
ਸਾਢੇ ਚੌਦਾਂ ਦੇ ਦਾਂਗੇ ਬਾਈ, ਵੱਛੀ ਦਾ ਮੁੱਲ ਹੀ ਆ।
ਠੀਕ ਆ ਬਾਈ। ਹੂੰ, ਜਮਾ ਜਾਇਜ਼ ਮੁੱਲ ਆ ਬਾਈ।
ਬਾਕੀ ਬਾਈ ਕੋਈ ਟੀਕਾ ਨਹੀਂ ਭਰਿਆ, ਬਿਲਕੁਲ ਇੱਕ ਦਿਨ ਦੀ ਗਾਂ ਖਾਲੀ ਆ।
ਹੂੰ
ਐ ਨਹੀਂ ਕਹਿਣਾ ਵੀ ਵੀਹ ਦਿਨ ਹੋ ਗਏ ਪੱਚੀ ਦਿਨ ਹੋ ਗਏ ਬਣੀ ਨੂੰ, ਇਹ ਖਾਲੀ ਆ ਤਾਂ ਖਾਲੀ ਕਵਾਂਗੇ।
ਹੂੰ ਓਕੇ ਬਾਈ, ਠੀਕ ਆ।
ਡਾਕਟਰ ਉਧਰ ਹੀ ਬੰਦ ਕੇ ਵੀਰੇ।
ਉਧਰ ਹੀ ਲੈ ਚੱਲ ਖੁਰਨੀ ਤੇ ਬਾਈ।
ਹਾਂ ਆ ਜਾ ਪੁੱਤ।
ਬਾਕੀ ਮੁੱਲ ਵੀ ਜਮਾ ਜਾਇਜ਼ ਆ ਯਾਰ, ਆਹ ਮੁੱਲ ਨਹੀਂ ਪੈਣਾ।
ਬਾਈ ਆਪਾਂ ਮਿਲਣਾ ਨਹੀਂ ਜਿਹੜਾ ਦੇ ਰਹੇ ਆਪਾਂ।
ਹੂੰ, ਸਹੀ ਗੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ, ਵਾਲਾ ਮੁੱਲ ਨਹੀਂ ਰੱਖਿਆ।
ਡਾਕਟਰ ਚਵਾਈ ਇੰਨੀ ਸੋਹਣੀ ਆ ਨਾ ਬੈੜ ਇੱਕ ਨੰਬਰ ਆ, ਐ ਨਹੀਂ ਗਈ ਭੂਰ ਸਿੱਟਾ ਜਾਂ ਕੋਈ ਦੁੱਧ 'ਚ ਥਣ ਵੱਧ ਘੱਟ ਹੋਊਗਾ।
ਠੀਕ ਆ ਬਾਈ।
ਮਗਲੇ ਨਾਲ ਮਗਲਾ ਦੁੱਧ ਬਰਾਬਰ ਆ, ਮੂਹਰਲੇ ਨਾਲ ਮੂਹਰਲਾ ਦੁੱਧ ਬਰਾਬਰ ਆ।
ਓਕੇ ਬਾਈ। ਅੱਗੇ ਆ ਗਈ ਤਿੰਨ ਨੰਬਰ। ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਤੀਜਾ ਸੂਆ ਸੂਈ ਹੈ ਜੀ, ਤੀਜਾ ਸੂਆ ਸੂਈ ਨੂੰ ਬਈ ਨੂੰ ਹੋ ਗਿਆ ਇੱਕ ਹਫ਼ਤਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਕੀ ਆ ਮਗਰ?
ਮਗਰ ਬੱਚੀ ਆ ਬਹੁਤ ਚੰਗੀ।
ਵੱਛੀ ਚੰਗੀ ਆ ਨਾ, ਵੱਛੀ ਬਹੁਤ ਚੰਗੀ ਆ, ਵੱਛੀ ਨੇ ਜਨਮ ਦਿੱਤਾ, ਕਿਆ ਬਾਤ ਆ।
ਹਾਂ ਬੱਚੀ ਚੰਗੀ ਹੈ ਬਈ, ਜਾਤ ਕੁਆਲਿਟੀ ਬੱਚੀ ਦੀ ਬਹੁਤ।
ਤੇਰੇ ਥੱਲੇ ਕਿੰਨਾ ਕੁ ਦੁੱਧ?
ਡਾਕਟਰ ਇਹਦੇ ਥੱਲੇ ਹੈਗਾ ਦੁੱਧ ਤੇਰਾਂ ਚੌਦਾਂ ਦੇ ਵਿੱਚ, ਆਪਾਂ ਬਾਰਾਂ ਕਹਿ ਕੇ ਦੇਵਾਂਗੇ।
ਹੂੰ, ਓਕੇ, ਠੀਕ ਆ ਬਾਈ। ਚਵਾਈ ਚੁਈ ਕਿਵੇਂ?
ਚਵਾਈ ਦੀ ਡਾਕਟਰ ਇੱਕ ਨੰਬਰ ਆ।
ਠੀਕ ਆ ਬਾਈ।
ਬਾਕੀ ਕੋਈ ਆਪਣਾ ਪਸ਼ੂ ਲੈਂਦਾ ਭੈਣ ਭਰਾ ਸਾਹਿਬ ਕਿਸੇ ਪਸ਼ੂ ਚੋਂ ਵੀ, ਮੇਰੇ ਘਰੇ ਬਾਈ ਦੋ ਡੰਗ ਤਿੰਨ ਡੰਗ ਚੋ ਕੇ ਲੈ ਲਓ, ਕਿਉਂਕਿ ਆਪਣੀਆਂ ਖਰੀਦੀਆਂ ਹੁੰਦੀਆਂ, ਆਪਣੀ ਘਰ ਦੀ ਗਾਂ ਕੋਈ ਨਹੀਂ ਹੈਗੀ।
ਹੂੰ, ਸਹੀ ਹੈ, ਸਹੀ ਗੱਲ ਆ ਬਾਈ। ਹੂੰ, ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਚੰਗਾ, ਕੱਦ ਬਹੁਤ ਹੈ ਯਾਰ ਹਨਾ ਬੈਠ ਦਾ।
ਫੁੱਲ ਵੱਡੀ ਵੈੜ ਆ ਡਾਕਟਰ, ਭਾਅ ਇਹਦਾ ਜਮਾ ਬਿਲਕੁਲ ਜਾਇਜ਼ ਹੀ ਦੇ ਦੇਣੀ ਆਪਾਂ।
ਹੂੰ, ਠੀਕ ਆ। ਹੂੰ, ਕੀ ਮੁੱਲ ਆ ਫਿਰ ਜਾਇਜ਼?
ਡਾਕਟਰ ਮੁੱਲ ਕਰਾਉਣਾ ਦਾ ਚਾਲੀ ਆ, ਪੈਂਤੀ ਹਜ਼ਾਰ ਨੂੰ ਵੈੜ ਦੇ ਦੇਣੀ ਆ।
ਮੁੱਲ ਕਰਾਉਣਾ ਬਾਈ ਕਹਿੰਦਾ ਚਾਲੀ ਕਰਾ ਲਓ, ਪੈਂਤੀ ਹਜ਼ਾਰ ਦੀ ਵੈੜ ਜਿਹੜੀ ਦੇ।
ਤੋਕੜ ਦਾ ਭਾਅ ਬਾਈ ਜਮਾ ਤਾਜੀ ਵੈੜ ਆ, ਇਹ ਭਾਅ ਨਹੀਂ ਮਿਲਣਾ।
ਹੂੰ, ਸਹੀ ਗੱਲ ਆ ਬਾਈ, ਜਮਾ ਖਿੱਚ ਕੇ ਮੁੱਲ।
ਆਪਣਾ ਬਾਈ ਮਸਲਾ ਦਿਹਾੜੀ ਵਾਲਾ ਹਜ਼ਾਰ ਦੋ ਹਜ਼ਾਰ ਵਾਲੀ ਗੇਮ ਹੀ ਆ,
ਠੀਕ ਆ। ਹੂੰ,
ਐ ਨੀ ਗਾ ਹਰੇਕ ਚੋਂ ਪੰਜ ਦਸ ਹੀ ਲੈਣਾ।
ਠੀਕ ਆ ਬਾਈ। ਆਰਡਰ ਦੇਖੋ ਕਮਾਲ ਦਾ, ਫਿੱਟ ਫਿੱਟ ਲੇਵਾ, ਥਾਣੀ ਬਹੁਤ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਾਣ ਕੱਲਾ ਕੱਲਾ।
ਡਾਕਟਰ ਚਵਾ ਵੀ ਉਂਗਲ ਵਰਗੀ ਧਾਰ ਛੱਡਦੀ ਆ ਬਾਈ, ਮੋਟੀ ਧਾਰ ਵਧ ਗਿਆ।
ਠੀਕ ਹੈ ਜੀ। ਹੂੰ, ਅੱਗੇ ਆ ਗਈ ਲਾਸਟ। ਕਿਹੜਾ ਸੂਆ ਸੂਈ ਆ?
ਇਹ ਡਾਕਟਰ ਤੀਜਾ ਸੂਆ ਸੂਈ ਆ ਵੀਰ, ਸੂਈ ਨੂੰ ਬਾਈ ਦੋ ਘੰਟੇ ਹੀ ਹੋਏ ਆ ਜੀ।
ਕਦੋਂ ਸੂਈ ਆ ਵੀਰੇ? ਬੱਚਾ ਕੀ ਦੇਤਾ ਇਹਨੇ?
ਜੇਰ ਵੈੜ ਦੀ ਤੁਰ ਪਈ।
ਜੇਰ ਲਮਕੀ ਜਾਂਦੀ ਆ ਬਸ ਤੁਰ ਪਈ।
ਵੱਛੀ ਡਾਕਟਰ ਚੈੱਕ ਕਰ ਬਾਈ, ਸੀਮਨ ਮੈਂ ਦਊਂਗਾ, ਟੀਕਾ ਬਹੁਤ ਚੰਗਾ ਲੱਗਿਆ ਵੈੜ ਦੇ, ਆਈ ਫਾਰਮ ਚੋਂ ਆ।
ਠੀਕ ਆ, ਬੜੀ ਚੰਗੀ ਵੱਛੀ ਦਿੱਤੀ ਆ ਨਾ ਕਰਮ ਵਾਲੀ।
ਆ ਜਾ ਪੁੱਤ ਉੱਠ। ਇਹ ਤਾਂ ਬਾਈ ਯਾਰ ਮੈਂ ਕਿਹਾ ਬੱਚਾ ਹੋਊ ਸਵਾਈ ਵਾਲਾ।
ਹੂੰ, ਕਿਆ ਬਾਤ ਆ ਬਾਈ।
ਕੱਦ ਚੈੱਕ ਕਰ ਵੱਛੀ ਦੀ, ਵੇਲ ਚੈੱਕ ਕਰ, ਕੁਆਲਿਟੀ ਵੱਛੀ ਦੀ ਫੁੱਲ ਆ। ਆਪਾਂ ਸੀਮਨ ਦਾ ਰਿਕਾਰਡ ਸਾਰਾ ਦਵਾਂਗੇ, ਜਿਹੜਾ ਭੈਣ ਭਰਾ ਖਰੀਦੂਗਾ ਨਾ।
ਹੂੰ, ਓਕੇ ਬਾਈ, ਠੀਕ। ਹੂੰ, ਸਾਰਾ ਬਾਈ ਕਹਿੰਦਾ ਸੀਮਨ ਦਾ ਰਿਕਾਰਡ ਮਿਲੂਗਾ।
ਬੱਚੀ ਕੁਆਲਿਟੀ ਦੇਖੋ ਕੰਨ ਕੁੰਨ ਬੱਚੀ ਦਾ।
ਫੇਸ ਫੂਸ ਦੇਖ, ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਡਾਕਟਰ ਮੈਂ ਨਾ ਬੱਚੀ ਦਾ ਵੇਟ ਹੁਣ ਕਮੰਟ ਲਊਗਾ ਇਹਦਾ, ਪੂਰੀ ਵੇਟ ਦੀ ਬੱਚੀ ਹੈ।
ਹੂੰ ਤੇ ਥਣ ਵੀ ਵੈੜ ਨੂੰ ਬਹੁਤ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਚਵਾਈ ਬਾਈ ਇੱਕ ਨੰਬਰ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਬਾਈ ਉਹਨਾਂ ਨੇ ਦੱਸਿਆ ਦੂਜੇ ਸੂਏ ਚਵਾਇਆ ਸਤਾਈ ਅਠਾਈ ਲੀਟਰ, ਆਪਾਂ ਪੱਚੀ ਕਹਿ ਕੇ ਦੇਵਾਂਗੇ।
ਹੂੰ ਓਕੇ ਬਾਈ, ਖੋਲ ਦੇ ਬਾਈ।
ਦੁੱਧ ਐਕਟੀ ਡੇਢ ਸਾਲ ਨਾਲ ਰੁੱਤ ਚ ਆ ਗਈ, ਤੀਹ ਬੱਤੀ ਨੂੰ ਜਾਊਗੀ।
ਹੂੰ ਹੂੰ
ਬਾਕੀ ਆਰਡਰ ਭਾਂਡਾ ਹੀ ਦੱਸਦਾ ਬੈੱਡ ਦਾ।
ਸਹੀ ਗੱਲ ਆ, ਭਾਂਡਾ ਬੜਾ ਕਮਾਲ ਆ ਹਨਾ। ਲੈ ਲੇਵਾ ਲੂਵਾ ਬੜਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ।
ਹਾਂ
ਕੱਦ ਵੀ ਚੰਗਾ, ਪਲੀ ਵੀ ਚੰਗੀ ਆ, ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ।
ਬਾਈ ਬੱਚੀ ਦਾ ਯਾਰ ਟੌਪ ਹੀ ਆ ਯਾਰ। ਜਿਹੜਾ ਭੈਣ ਭਰਾ ਸੌਦਾ ਕਰਕੇ ਮੈਨੂੰ ਦਸ ਹਜ਼ਾਰ ਦੀ ਬੱਚੀ ਬਣੀ ਅੱਜ ਛੱਡ ਜੀ, ਆਪਾਂ ਦਸ ਦੀ ਬੱਚੀ ਅੱਜ ਕੱਟਾਂਗੇ,
ਹੂੰ ਠੀਕ ਆ ਬਾਈ। ਹੂੰ ਦਸ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਅੱਜ ਆਪਾਂ ਰੱਖ ਲਾਂਗੇ। ਉਹ ਬੱਚਾ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ। ਬਾਕੀ ਬਾਈ ਕਹਿੰਦਾ ਸੀਮਨ ਦੀ ਡਿਟੇਲ ਆ ਸਾਰੀ ਲੈ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਸਾਰੀ ਦਊਂਗਾ ਬਾਈ।
ਹੂੰ
ਪਾਉਣ ਦੀ ਬਾਅਦ ਡੀਐਨਏ ਟੈਸਟ ਕਰਾ ਲਿਓ, ਐ ਨਹੀਂ ਗੱਲ ਹੋਊਗੀ ਬਈ ਆਪਦੇ ਕੋਲ ਹੀ ਛੱਡ ਦਾਂਗੇ।
ਓਕੇ। ਹੂੰ ਠੀਕ ਆ ਵੀਰੇ।
ਟਰਾ ਬੰਦੇ ਦਾ ਸਾਂਭਿਆ ਪਿਆ ਇਹਦਾ।
ਕੀ ਮੁੱਲ ਆ ਫਿਰ ਜਾਇਜ਼ ਵੈੜ ਦਾ?
ਡਾਕਟਰ ਮੁੱਲ ਪਝੱਤਰ ਹਜ਼ਾਰ ਆ ਬਾਈ, ਵਿੱਚੋਂ ਮਾਨਤਾਨ ਕਰ ਦਾਂਗੇ।
ਮਾਨ ਤਾਨ ਵਿੱਚੋਂ? ਠੀਕ ਹੈ ਬਾਈ, ਜਮਾ ਜਾਇਜ਼ ਮੁੱਲ ਆ ਬਾਈ ਪਝੱਤਰ ਹਜ਼ਾਰ।
ਆਪਾਂ ਨੇ ਬਾਈ ਲੋਕ ਇੱਕ ਵੀਹ ਮੰਗ ਲੈਂਦੇ ਵੀ ਜਾਈਦਾ ਐਡੀ ਵੇਟ ਦਾ।
ਸਹੀ ਗੱਲ ਆ ਬਾਈ, ਜੇਰ ਲਮਕੀ ਜਾਂਦੀ ਆ, ਥੋੜੇ ਟਾਈਮ ਦਾ ਹੀ ਕਰਮ ਵਾਲੀ ਦੀ ਜੇਰ ਵੀ ਪੈ ਜਾਣੀ ਆ।
ਬਸ ਜੇ ਰੁਪਏ ਦੀ ਆਪਾਂ ਵੀਡੀਓ ਬਣਾ ਲਾਂਗੇ, ਬਸ ਬਹਿਣ ਦੀ ਦੇਰ ਆ ਡਾਕਟਰ, ਜੇਰ ਤਾਂ ਪਈ ਜਾਣੀ ਹੈ।
ਠੀਕ ਆ ਬਾਈ, ਥਣ ਭਾਂਡਾ ਇੱਕ। ਹੂੰ
ਜੇ ਥੱਲੇ ਲੱਗ ਗਈ ਜੋ ਬੰਨ ਕੇ ਤਾਂ ਕੀਤੀ ਹੈ ਰੱਸੀ ਨਾਲ, ਜੇ ਤਾਂ ਅੱਧੋਂ ਜ਼ਿਆਦਾ ਤਾਂ ਬਾਹਰ ਆਈ ਫਿਰਦੀ ਹੈ।
ਓਕੇ ਬਾਈ, ਠੀਕ। ਚਵਾਈ ਚੁਈ ਤਾਂ ਓਕੇ ਹੋ ਜਾਵਾਂ।
ਡਾਕਟਰ ਥੱਲੋਂ ਨਾ ਕੋਈ ਭੈਣ ਭਰਾ ਉੱਠੂਗਾ, ਇੱਕ ਨੰਬਰ ਚਵਾਈ ਹੈ।
ਠੀਕ ਆ ਬਾਈ। ਹੂੰ ਠੀਕ ਆ, ਬੱਚਾ ਬਹੁਤ ਚੰਗਾ ਯਾਰ। ਦਸ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਕੱਟ ਲਾਂਗੇ, ਬੱਚੀ ਤਾਂ ਬਾਹਲੀ ਰੁਪਈਆਂ ਦੀ ਆ।
ਡਾਕਟਰ ਐਡੀ ਡਾਕਟਰ ਜੀ ਨੇ ਸਾਲ ਹੀ ਦੋ ਲੱਖ ਦਾ ਬੱਚਾ ਤਿਆਰ ਹੋਣਾ ਬਾਈ।
ਹੂੰ ਸਹੀ ਗੱਲ ਆ ਬਾਈ।
ਮਹਾਰਾਜ ਲੰਮੀ ਉਮਰ ਕਰੇ ਦੀ ਕਰਮ ਵਾਲੀ ਦੀ।
ਹੂੰ ਨਗਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।